ਜਿਹੜੀ ਕੋਰਟ ਆਫ ਆਰਬਿਟ੍ਰੇਸ਼ਨ ਹੈ ਜੀ, ਹੇਗ ਦੇ ਵਿੱਚ ਹੈ, ਉਹਨੇ ਇਹ ਫੈਸਲਾ ਦਿੱਤਾ ਪਰਸੋਂ ਚੌਥੇ ਕਿ ਜਿਹੜੀ ਇੰਡਸ ਵਾਟਰ ਟ੍ਰੀਟੀ ਹੈਗੀ, ਉਹ ਕੈਂਸਲ ਨਹੀਂ ਕੀਤੀ ਜਾ ਸਕਦੀ। ਸਾਡਾ ਜਵਾਬ ਆ ਗਿਆ ਜੀ ਇੰਡੀਆ ਦਾ। ਮਿਸਟਰ ਜੈਸਵਾਲ ਨੇ, ਜਿਹੜੇ ਸਾਡੇ ਮਿਨਿਸਟਰੀ ਆਫ ਫੋਰਨ ਅਫੇਅਰਸ ਦੇ ਸਪੋਕਸਪਰਸਨ ਨੇ, ਬਹੁਤ ਵਾਰੀ ਮੂਹਰੇ ਆਉਂਦੇ ਰਹੇ ਨੇ ਜੀ। ਉਹਨਾਂ ਕਿਹਾ ਜੀ ਅਸੀਂ ਉਹਨੂੰ ਮੰਨਦੇ ਹੀ ਨਹੀਂ, ਕੰਮ ਕਰਦਾ। ਜਿਹੜੀ ਉਹ ਹੇਗ ਵਾਲੀ ਜਿਹੜੀ ਵੀ ਕੋਈ ਐਸੋਸੀਏਸ਼ਨ ਹੈ, ਆਰਗੇਨਾਈਜੇਸ਼ਨ ਹੈਗੀ ਹੈ, ਉਹ ਕਹਿੰਦੇ ਅਸੀਂ ਨਹੀਂ ਜੀ ਉਹਨੂੰ ਮੰਨਦੇ, ਅਸੀਂ ਆਪਦੀ ਮਰਜ਼ੀ ਕਰਨੀ ਆ। ਔਰ ਇਹ ਬੜਾ, it ਮੀਨ ਬਹੁਤ ਠੋਕਵਾਂ ਜਵਾਬ ਹੈ ਪਾਕਿਸਤਾਨ ਵਾਸਤੇ ਵੀ ਅਸੀਂ ਗੱਲ ਮੰਨਣੀ ਨਹੀਂ ਜੀ। ਅਸੀਂ ਜਿਹੜਾ ਪਾਣੀ ਆਪਦੇ ਵਾਲੇ ਪਾਸੇ ਲੈ ਕੇ ਜਾਵਾਂਗੇ, ਇਹ ਨਹੀਂ ਪਤਾ ਹੁਣ ਆਊਗਾ, ਕੱਲ੍ਹ ਨੂੰ ਆਊਗਾ, 20 ਸਾਲਾਂ ਨੂੰ, 50 ਸਾਲਾਂ ਨੂੰ, ਕਦੋਂ ਆਊਗਾ। ਅਸੀਂ ਲਲਕਾਰਾ ਜ਼ਰੂਰ ਮਾਰ ਦਿੱਤਾ। ਗੱਲ ਠੀਕ ਆ, ਹੋਣੀ ਵੀ ਹੋਣੀ ਚਾਹੀਦੀ ਹੈ। ਪਾਕਿਸਤਾਨ ਨੇ ਸਾਨੂੰ ਤੰਗ ਵੀ ਬੜਾ ਕੀਤਾ। ਸਾਰਿਆਂ ਨੇ, ਪਾਕਿਸਤਾਨੀਆਂ ਨੇ ਨਹੀਂ ਜੀ, ਭਰਾ ਨੇ ਉਹ ਮੇਰੇ ਗੁਆਂਢੀ ਪਾਕਿਸਤਾਨੀ ਭਰਾ ਜੀ। ਅਸੀਂ ਚੱਲ ਕੋਈ ਚੀਜ਼ ਵਧੀਆ ਬਣੇ, ਇੱਧਰੋਂ ਉੱਧਰ ਜਾਂਦੀ, ਉੱਧਰੋਂ ਇੱਧਰ ਨੂੰ ਆਉਂਦੀ ਹੈ ਜੀ। ਸੱਚੀ ਈਦ ਵੇਲੇ ਬੜੀਆਂ ਮੌਜਾਂ ਨੇ, ਦੀਵਾਲੀ ਵੇਲੇ ਉਹਨਾਂ ਨੂੰ ਹੁੰਦੀਆਂ ਨੇ, ਹੋਰ ਬਹੁਤ ਕੁਝ ਘਰੇ ਆਉਂਦਾ ਜਾਂਦਾ ਜੀ। ਪਰ ਸਰਕਾਰਾਂ ਦਾ ਰੌਲਾ ਹੈ ਉੱਧਰਲੀਆਂ ਤੇ ਇੱਧਰਲੀਆਂ ਦਾ। ਸਾਨੂੰ ਇਹ ਜ਼ਰੂਰ ਰੰਜਿਸ਼ ਹੈਗੀ ਆ ਕਿ ਜਿੰਨੇ ਵੀ, ਕਿਉਂਕਿ ਸਾਡੇ ਦੇਸ਼ ਤੇ ਆਲਰੇਡੀ ਹੋ ਹਟਿਆ, ਬੰਬੇ ਵਾਲਾ ਅਟੈਕ ਹੋ ਹਟਿਆ, ਬੜਾ ਵੱਡਾ ਅਟੈਕ ਸੀਗਾ।